ਹੋਲੇ ਮਹੱਲੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਹੋਲੀ ਆਪਣੇ ਰੰਗਾਂ ਅਤੇ ਉਤਸ਼ਾਹ ਲਈ ਜਾਣੀ ਜਾਂਦੀ ਹੈ ਅਤੇ ਸਾਲ ਦੋ ਹਜ਼ਾਰ ਚੌਵੀ ਵਿੱਚ ਹੋਲਾ ਮਹੱਲਾ ਪੱਚੀ ਮਾਰਚ ਤੋਂ ਸਤਾਈ ਮਾਰਚ ਤੱਕ ਮਨਾਇਆ ਜਾਵੇਗਾ। ਇਸ ਉਤਸ਼ਾਹ ਨੂੰ ਨਵੇਂ ਤਰੀਕੇ ਨਾਲ ਮਨਾਉਣ ਦੀ ਪਰੰਪਰਾ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤੀ ਸੀ, ਜੋ ਅੱਜ ਇਸ ਗੱਲ ਦਾ ਪ੍ਰਤੀਕ ਬਣ ਗਈ ਹੈ ਕਿ ਜੀਵਨ ਨਾਲ ਸੰਬੰਧਿਤ ਸਾਰੇ ਰੰਗ ਅਤੇ ਉੱਚੇ ਆਨੰਦ ਪਰਮਾਤਮਾ ਤੋਂ ਬਿਨਾਂ ਅਧੂਰੇ ਹਨ। ਤਾਂ ਹੋਲੀ ਨੂੰ ਹੋਲਾ ਮਹੱਲਾ ਨਾਮ ਤੋਂ ਮਨਾਉਣ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਸੋਲਾਂ ਸੌ ਅੱਸੀ ਵਿੱਚ ਕਿਲ੍ਹਾ anandpur sahib ਵਿਖੇ ਕੀਤੀ ਸੀ। ਤਾਂ ਇਸ ਦਾ ਮੁੱਖ ਉਪਦੇਸ਼ ਸਿੱਖ ਕੌਮ ਵਿੱਚ ਜਿੱਤ ਅਤੇ ਬਹਾਦਰੀ ਜਜ਼ਬੇ ਨੂੰ ਤਨ ਅਤੇ ਮਨ ਵਿੱਚ ਬਲਵਾਨ ਬਣਾਇਆ ਸੀ। ਤਾਂ ਹੋਲੇ ਮਹੱਲੇ ਦਾ ਇਤਿਹਾਸ। ਤਾਂ ਸਿੱਖ ਇਤਿਹਾਸ ਦੇ ਮਾਹਿਰ ਦੱਸਦੇ ਹਨ ਕਿ ਹੋਲਾ ਮਹੱਲਾ ਤਿਉਹਾਰ ਸ਼ੁਰੂ ਹੋਣ ਤੋਂ ਪਹਿਲਾਂ ਹੋਲੀ ਵਾਲੇ ਦਿਨ ਫੁੱਲਾਂ ਅਤੇ ਰੰਗਾਂ ਦੇ ਫੁੱਲ ਇੱਕ ਦੂਜੇ ਤੇ ਪਾਉਣ ਦੀ ਪਰੰਪਰਾ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਬਹਾਦਰੀ ਨਾਲ ਜੋੜਿਆ। ਸਿੱਖ ਕੌਮ ਵਿੱਚ ਫੌਜੀ ਸਿਖਲਾਈ ਲੈਣ ਦਾ ਹੁਕਮ ਦਿੱਤਾ ਗਿਆ ਸੀ। ਭਾਈਚਾਰੇ ਨੂੰ ਦੋ ਧੜਿਆਂ ਵਿੱਚ ਵੰਡਿਆ ਅਤੇ ਇੱਕ ਦੂਜੇ ਨਾਲ ਲੜਨਾ ਸਿਖਾਇਆ। ਇਸ ਵਿੱਚ ਵਿਸ਼ੇਸ਼ ਤੌਰ ਤੇ ਉਸ ਦੀ ਪਿਆਰੀ ਫੌਜ ਨਿਹੰਗਾਂ ਨੂੰ ਸ਼ਾਮਿਲ ਕੀਤਾ ਗਿਆ ਸੀ, ਜੋ ਪੈਦਲ ਅਤੇ ਘੋੜੇ ਤੇ ਹਥਿਆਰਾਂ ਦੀ ਵਰਤੋਂ ਕਰਦੇ ਸਨ। ਤਾਂ ਇਸ ਤਰ੍ਹਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਹੋਲੇ ਮਹੱਲੇ ਦੀ ਪਵਿੱਤਰ ਤਿਉਹਾਰ ਤੇ ਅਬੀਰ ਅਤੇ ਗੁਲਾਲ ਵਿਚਕਾਰ ਬਹਾਦਰੀ ਅਤੇ ਬਹਾਦਰੀ ਦੇ ਇੱਕੋ ਜਿਹਾ ਰੰਗ ਦੇਖਣ ਨੂੰ ਮਿਲਦਾ ਹੈ। ਇਸ ਦੌਰਾਨ ਜੋ ਬੋਲੇ ਸੋ ਨਿਹਾਲ ਅਤੇ ਝੂਲਦੇ ਸਿੱਖ ਕੌਮ ਦੇ ਜੈਕਾਰੇ ਗੂੰਜਦੇ ਹਨ। ਪਵਿੱਤਰ ਤਿਉਹਾਰ ਹੋਲਾ ਮਹੱਲਾ ਤਿੰਨ ਦਿਨ ਗੁਰਦੁਆਰਾ ਸਾਹਿਬ ਕੀਰਤਪੁਰ ਅਤੇ ਤਿੰਨ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ anandpur sahib ਵਿਖੇ ਪੂਰੀ ਸ਼ਰਧਾ ਅਤੇ ਸਾਧਨਾ ਨਾਲ ਮਨਾਇਆ ਜਾਂਦਾ ਹੈ। ਤਾਂ ਹਰ ਸਾਲ ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਵਿੱਚ ਸ਼ਾਮਿਲ ਹੋਣ ਲਈ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਵਿੱਚ ਲੋਕ anandpur sahib ਪਹੁੰਚਦੇ ਹਨ। ਇਸ ਦਿਨ ਤੁਸੀਂ ਹਰ ਤਰ੍ਹਾਂ ਦੇ ਪੁਰਾਣੇ ਅਤੇ ਆਧੁਨਿਕ ਹਥਿਆਰ ਨਾਲ ਨਿਹੰਗਾਂ ਨੂੰ ਹਥਿਆਰਾਂ ਅਤੇ ਘੋੜਿਆਂ ਤੇ ਸਵਾਰ ਹੋ ਕੇ ਇੱਕ ਦੂਜੇ ਤੇ ਰੰਗ ਸੁੱਟਦਿਆਂ ਦੇਖੋਗੇ। anandpur sahib ਦੇ ਹੋਲਾ ਮਹੱਲੇ 'ਚ ਤੁਹਾਨੂੰ ਸਿਰਫ ਬਹਾਦਰੀ ਦੇ ਰੰਗ ਦੇਖਣ ਨੂੰ ਮਿਲਣਗੇ, ਸਗੋਂ ਇੱਥੇ ਲਗਾਏ ਜਾਣ ਵਾਲੇ ਛੋਟੇ ਵੱਡੇ ਸਾਰੇ ਲੰਗਰਾਂ 'ਚ ਪ੍ਰਸ਼ਾਦ ਵੀ ਛਕਣ ਨੂੰ ਮਿਲੇਗਾ।